ਫਤੇ ਅੱਜ ਸ਼੍ਰੋਮਣੀ ਕਾਲੀਤਾ ਨੰਬਰ ਸੱਤੀ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਮੀਟਿੰਗ ਹੈ ਜਿਹਦੇ ਵਿੱਚ ਸਾਡੇ ਤਿੰਨ ਏਜੰਡਾ ਹੈਗੇ ਪਹਿਲਾ ਜਿਹੜਾ ਸਾਡੇ ਪਾਰਟੀ ਦੀ ਵਿਉਂਤ ਹੈ ਉਹਦਾ ਡੈਲੀਗੇਟ ਜਨਾਸ ਅੱਗੇ ਆਉਣਾ ਹੈ ਉਹਦੇ ਵਾਸਤੇ ਅਸੀਂ ਆਪਣੀ ਭਰਤੀ ਸ਼ੁਰੂ ਕੀਤੀ ਹੋਈ ਹੈ ਔਰ ਡੈਲੀਗੇਟ ਖੜੇ ਕਰ ਰਹੇ ਆਂ ਦੂਜਾ ਅਸੀਂ ਜਿਹੜਾ ਐਸਜੀਪੀਸੀ ਦੀ ਚੋਣ ਹੈ ਉਹਦੀਆਂ ਵੋਟਰ ਸੂਚੀਆਂ ਅਦੀਨ ਜਾ ਕੇ ਪਿੰਡਾਂ 'ਚ ਚੈੱਕ ਕਰ ਰਹੇ ਆਂ ਸਹੀ ਬਣੀ ਐ ਕਿ ਗਲਤ ਬਣੀ ਐ ਔਰ ਪੀਜੀ ਸਾਡੀ ਅੱਜ ਮੀਟਿੰਗ ਦਾ ਮੁੱਦਾ ਹੈਗਾ 12 ਫਰਵਰੀ ਨੂੰ ਸਾਡੇ ਮਹਾਰਾਜ ਰਵਿਦਾਸ ਜੀ ਦਾ ਜਨਮ ਦਿਹਾੜਾ ਹੈਗਾ ਉਸ ਦਿਨ ਜਦ ਅਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਉਂਦੇ ਹੈਗੇ ਆ ਅਸੀਂ ਇਸ ਕਰਕੇ ਬੇਗੰਪੁਰੇ ਨੂੰ ਸਮਰਪਿਤ ਮਹਾਰਾਜ ਰਵਿਦਾਸ ਸਾਹਿਬ ਦਾ ਗੁਰਪੁਰਬ ਮਨਾਉਣ ਵਾਸਤੇ ਔਰ ਸਰਜਨ ਜਰਮੇਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਯਾਦ ਕਰਨ ਵਾਸਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ ਵਾਸਤੇ ਤੇ ਸਿੱਖ ਕੌਮ ਨੂੰ ਉਹਨਾਂ ਦੀ ਦਿੱਤੀ ਸੇਤ ਨੂੰ ਅੱਗੇ ਵਧਾਉਣ ਵਾਸਤੇ ਪੂਰੇ ਇਕੱਠ ਕਰ ਰਹੇ